ਕਪੂਰਥਲਾ ਦੇ ਵਿੱਚ ਭਾਰੀ ਬਰਸਾਤ ਤੋਂ ਬਾਅਦ ਜਿੱਥੇ ਕਾਲੀ ਵੇਈ ਦੇ ਵਿੱਚ ਪਾਣੀ ਜਿਹੜਾ ਉਹ ਕਾਫੀ ਵੱਧ ਹੈ, ਜਿਸ ਦੇ ਚੱਲਦਿਆਂ ਕਈ ਥਾਈਂ ਇਹ ਨਦੀ ਓਵਰਫਲੋ ਹੋਈ ਹੈ, ਜਿਸ ਦਾ ਅਸਰ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਪਿਆ। ਤੇ ਦੱਸ ਦਈਏ, ਕਪੂਰਥਲਾ ਦੇ ਵਿੱਚ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਿੱਥੇ ਭਾਰੀ ਤਬਾਹੀ ਮਚਦੀ ਨਜ਼ਰ ਆਈ ਹੈ। ਵੇਈ ਦੇ ਨਾਲ ਲੱਗਦੇ ਇਲਾਕੇ ਜਿੱਥੇ ਪਾਣੀ ਇਕੱਠਾ ਹੋ ਚੁੱਕਿਆ, ਲੋਕਾਂ ਦੇ ਘਰਾਂ ਤੇ ਸੜਕਾਂ ਤੱਕ ਪਾਣੀ ਭਰ ਚੁੱਕਿਆ। ਦੱਸਿਆ ਜਾ ਰਿਹਾ ਹੈ ਕਿ ਲੋਕ ਕਾਫੀ ਪਰੇਸ਼ਾਨ ਨੇ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ। ਹਾਲਾਂਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਨੋਟਿਸ ਲਿਆ ਹੈ ਤੇ ਡਿਪਟੀ ਕਮਿਸ਼ਨਰ ਮੌਕੇ ਤੇ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਦੱਸਿਆ ਜਾ ਰਿਹਾ ਹੈ ਕਿ ਰਾਹਤ ਕਾਰਜ ਜਾਰੀ ਨੇ, ਰੇਨ ਵਿਭਾਗ ਦੇ ਵੱਲੋਂ ਪੂਰੀ ਰਫ਼ਤਾਰ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ ਤੇ ਮੁਸ਼ਕਲ ਦੇ ਵਿੱਚ ਫਸੇ ਲੋਕਾਂ ਨੂੰ ਰਾਹਤ ਕੈਂਪਾਂ ਦੇ ਵਿੱਚ ਜਾਣ ਦੀ ਅਪੀਲ ਕੀਤੀ ਗਈ ਹੈ।
ਇੱਥੇ ਦੇ ਲੋਕ ਲੋਕੀ ਹੈਗੇ।
ਆ ਦੇਖੋ ਸਾਰਾ ਪਾਣੀ ਆਹ ਮਾੜਾ ਲਾਈਟ ਛੱਡੋ, ਇੱਧਰ ਮਾਰਿਓ ਜੀ ਲਾਈਟ ਥੋੜੀ। ਸਤਿ ਸ਼੍ਰੀ ਅਕਾਲ ਜੀ। ਮੰਨ ਲਓ ਜੀ ਇੱਧਰ ਸਾਈਡ ਦੀ ਦੇਖੋ ਪਾਣੀ ਦੇ। ਬੋਲ ਬਾਈ ਥੋੜਾ ਜੀ ਸਾਹਿਬ, ਇਸ ਤਰ੍ਹਾਂ ਦੇ ਆ ਦੇਖੋ ਪਾਣੀ ਇੱਥੇ ਕਰਾ।
ਜੇਈ ਸਾਹਿਬ, ਮੇਨਲੀ ਉਹਦਾ ਜੋ ਡਰੇਨ ਵਡਾਲਾ ਵਡਾਲਾ ਡਰੇਨ ਹੈ, ਉਹਦਾ ਪਾਣੀ ਬਾਰਿਸ਼ਾਂ ਕਰਕੇ ਫਿਰ ਫਲੋ ਹੋ ਗਿਆ, ਓਵਰਫਲੋ
ਵਡਾਲਾ ਹਾਂਜੀ, ਓਵਰਫਲੋ ਹੋ ਗਿਆ ਸਰ। ਸਫਾਈ ਹੋਈ ਸੀ ਸਰ, ਇਸੇ ਸਾਲ ਹੀ ਸਫਾਈ ਆ, ਪਿਛਲੇ ਮਹੀਨੇ ਸਫਾਈ ਹੋਈ ਸੀਗੀ।
ਪਰ ਪਾਣੀ ਇੰਨੀ ਜ਼ਿਆਦਾ ਹੋ ਗਈ।
ਪਰ ਪਾਣੀ ਬਹੁਤ ਜ਼ਿਆਦਾ ਹਾਂਜੀ ਸਰ, ਤੇ ਕੈਚਮੈਂਟ ਦਾ ਹਜੇ ਵੀ ਆ ਰਿਹਾ ਸੀ।
ਪੰਜਾਹ ਸੱਠ ਐਮਐਮ ਹੋਈ ਹੋਊਗੀ, ਕਿੰਨੇ ਐਮਐਮ ਐਕਸਪੈਕਟਡ ਹੈ?
ਆਈਡੀਆ ਨਹੀਂ, ਬਟ ਕਾਫੀ ਅੱਜ ਤੇ ਸਰ ਸਾਰਿਆਂ ਨੂੰ ਪਤਾ ਸੀ ਕਾਫੀ ਜ਼ਿਆਦਾ ਬਾਰਿਸ਼ ਸੀ ਅੱਜ ਤੇ ਕੰਟੀਨਿਊਸਲੀ ਬੜੇ
ਹੁਣ ਘਰਾਂ ਦੇ ਵਿੱਚ ਹੈ ਜੀ ਪਾਣੀ?
ਹੈਗਾ ਜੀ ਪਾਣੀ, ਸਾਰਾ ਖਾਲੀ ਹੋ ਗਿਆ।
ਸਰ,
ਪਾਣੀ ਜੀ ਕਿੰਨੇ?
ਇਹ ਸ਼ੋਰ ਚਾਰ ਤੋਂ ਪੰਜ ਫੁੱਟ ਪਾਣੀ ਹੈਗਾ ਸ਼ਾਮ ਤੱਕ।
ਜੇ ਬਾਰਿਸ਼ ਨਹੀਂ ਹੁੰਦੀ, ਪੰਜ ਛੇ ਘੰਟੇ 'ਚ ਫਾਇਦਾ ਹੋ- ਫਰਕ ਪੈ ਜਾਏਗਾ।
ਹਾਂਜੀ ਹਾਂਜੀ ਸਰ, ਐਟਲੀਸਟ ਘਰਾਂ ਤੋਂ ਨਿਕਲ ਜਾਏਗਾ, ਪਲਾਟਾਂ 'ਚ ਰਹੇਗਾ।
ਤਾਂ ਕਿੰਨੇ ਕੁ ਘਰ ਪ੍ਰਭਾਵਿਤ ਨੇ?
ਮੰਨ ਲਓ ਜੀ ਕਿੰਨੇ ਘਰ ਆਪਣੇ? ਪੰਜਾਹ ਸੱਠ ਘਰ, ਚਾਲੀ ਪੰਜਾਹ ਘਰ ਵਾ ਜੀ।
ਆ ਸਾਡੇ ਘਰਾਂ ਦੇ ਵਿੱਚ ਅੰਦਰ ਘਰਾਂ ਦੇ ਵਿੱਚ ਘਰ ਦੇ ਅੰਦਰ
ਪਾਣੀ ਵਧਣ ਡਿਆ ਵਾ ਬਿਲਕੁਲ ਹੀ। ਘਟਿਆ ਨਹੀਂ ਹੈ ਬਿਲਕੁਲ।
ਇੱਕ ਹੀ ਫਿੱਟ ਹੈਗਾ।
ਇੱਕ ਇੱਕ ਫੁੱਟ ਘਰ ਦੇ ਅੰਦਰ ਹੈ ਜੀ, ਬਾਹਰ ਪੰਜ ਫੁੱਟ ਹੈ ਜੀ।
ਇਹ ਬਾਹਰ ਦੀ
ਚਾਰ ਕੁ ਵਜੇ ਦੀ ਆ, ਚਾਰ ਕੁ ਵਜੇ ਦੇ ਕਰੀਬ। ਉਹ ਤੋਂ ਬਾਅਦ ਵਧਿਆ ਹੀ।
ਛੇ ਇੰਚ ਹੋਣਾ, ਛੇ ਸੱਤ ਇੰਚ ਹੋਣਾ।
ਇਹ ਤੋਂ ਬਾਅਦ ਸਰ ਹੋਰ ਵੱਧ ਗਿਆ ਜੀ ਹੁਣ।
ਮਾੜਾ ਪਾਣੀ ਹੈਗਾ। ਹਾਂ, ਹੈਗਾ। ਚਲੋ ਸਫ- ਸਫਾਈ ਹੁਣ ਕ- ਮਸ਼ੀਨ ਲੱਗੀ ਹੋਈ ਹੈ?
ਮਸ਼ੀਨ, ਹਾਂਜੀ ਸਰ।
ਇਹ ਲੱਗੇ ਨੇ ਜੀ, ਹੁਣੀ ਗਏ ਆ।
ਹੁਣੇ ਮਸ਼ੀਨ ਗਈ ਹੈ। ਸਵੇਰੇ ਛੋਟੀ ਮਸ਼ੀਨ ਲਿਆਉਣੀ ਪਊਗੀ ਕਿਉਂਕਿ ਰੈਜ਼ੀਡੈਂਸ਼ੀਅਲ ਗਲੀਆਂ ਬਹੁਤ ਛੋਟੀਆਂ ਸੀਗੀਆਂ, ਉਹਦੇ 'ਚ ਛੋਟੀ ਮਸ਼ੀਨ ਮੰਗਵਾਈ ਹੈ, ਉਹ ਸਵੇਰੇ ਆ ਜਾਊਗੀ ਤੇ ਉਹ ਜਿੰਨੀ ਕੁ ਬੂਟੀ ਰਹਿ ਗਈ ਆ ਉਧਰੋਂ ਪਲਾਟ।
ਕਰਵਾਓ। ਪਰ ਹੁਣ ਫਲੋ ਤਾਂ ਵੱਧ ਗਿਆ, ਮੈਂ ਦੇਖਿਆ।
ਹਾਂਜੀ ਹਾਂਜੀ ਸਰ, ਫਲੋ ਚੱਲ ਰਿਹਾ ਸਰ।
ਠੀਕ ਹੈ।
ਉਹ ਜਿੱਦਾਂ ਜਿੱਦਾਂ ਫਲੋ ਚੱਲੀ ਜਾਊਗਾ ਪਾਣੀ ਹਾਂਜੀ, yes, sir।
ਉਹਨਾਂ ਉਹਨਾਂ ਰਿਸੀਡ ਹੁੰਦਾ ਰਹੂਗਾ ਪਾਣੀ। ਠੀਕ ਹੈ, ਚਲੋ ਗੁੱਡ।
ਦੇਖੋ ਲੋਕ ਵੀ ਕੋਆਪਰੇਟ ਕਰ ਰਹੇ ਆ ਜੀ, ਪ੍ਰਸ਼ਾਸਨ ਦੇ ਨਾਲ ਖੜੇ ਆ, ਕਿਉਂਕਿ ਇਹ ਤਾਂ ਪ੍ਰਾਕ੍ਰਿਤਿਕ ਆਪਦਾ ਵਾ, ਕਿਸੇ ਦਾ ਮੈਨ ਮੇਡ ਤਾਂ ਹੈ ਨਹੀਂ, ਲੇਕਿਨ ਇਹ ਲੋਕੀ
ਇੱਥੇ ਹੀ ਆ
ਸਰ, ਲక్ష్ਮੀ ਨਾਰਾਇਣ ਮੰਦਿਰ ਜਿਹੜਾ ਬੈਕ ਸਾਈਡ ਹੈਗਾ ਨਾ, ਉਹਦੇ ਪਾਸੇ ਨਿਕਾਸੀ ਹੈ ਨਹੀਂ ਬਿਲਕੁਲ ਵੀ, ਉਹਦੀ ਸਫਾਈ ਨਹੀਂ ਹੁੰਦੀ ਕਦੀ ਵੀ।
ਸਰ, ਐਕਚੁਅਲੀ ਇਹ ਜਾਂਦੀ ਅੱਗੇ ਵਹੀਂ ਚ ਤੇ ਵਹੀਂ ਵੀ ਇਸ ਵੇਲੇ ਪੂਰੀ ਹਾਂਜੀ ਸਰ।
ਉਹ ਵੀ ਫਲੋ ਓਵਰਫਲੋ ਕਰ ਰਹੀ ਹੈ।
ਉਹਦਾ ਹੀ ਪਾਣੀ ਟੁੱਟ ਗਿਆ।
ਉਹੀ ਆ ਉਹ ਥੋੜਾ ਸਿਸਟਮ ਇਹ ਜਿਹਾ ਹੋ ਗਿਆ ਨਾ ਬਾਰਿਸ਼ਾਂ ਕਰਕੇ, ਇੰਨੀ ਜ਼ਿਆਦਾ ਤੇਜ਼ ਬਾਰਿਸ਼ ਪਈ ਕਦੇ ਇਸ ਕਰਕੇ।
ਨਿਕਲ ਨਹੀਂ ਪਾ ਰਿਹਾ। ਹਾਂਜੀ
ਹਾਂ ਹਾਂ ਹਾਂ।
ਅਭੀ ਕਪੂਰਥਲਾ ਕੀ ਕਿਆ ਸਥਿਤੀ ਹੈ? ਕਿੱਦਾਂ ਸਾਰੇ ਮਤਲਬ ਬਾਊਪੁਰ ਵਾਲੇ ਪਾਸੇ ਤੁਸੀਂ ਜਾ ਕੇ ਆਏ, ਸਾਰੇ ਪਾਸੇ ਜਾ ਕੇ ਆਏ, ਪਾਣੀ ਕਿੰਨਾ ਹੈ ਕਿੱਥੇ ਕਿੱਥੇ, ਤੇ ਕਪੂਰਥਲਾ ਸ਼ਹਿਰ 'ਚ ਵੀ ਹੁਣ ਪਾਣੀ ਆ ਗਿਆ, ਕਿੱਥੇ ਕਿੱਥੇ ਪਾਣੀ ਆ ਗਿਆ?
ਦੇਖੋ ਜੀ, ਜਿੱਦਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਸਮੇਂ ਤੋਂ ਜੋ ਸਾਡੀ ਬਿਆਸ ਦਰਿਆ ਹੈ, ਜੋ ਕਿ ਪੂਰੇ ਜ਼ਿਲ੍ਹੇ ਤੇ ਕੋਨੇ ਤੇ ਲੰਘਦੀ ਹੈ, ਉਹਦੇ ਜਿਹਦੇ ਵਿੱਚ ਮੁੱਖ ਤੌਰ ਤੇ ਸੁਲਤਾਨਪੁਰ ਲੋਧੀ, ਭੁਲੱਥ ਔਰ ਕੁਝ ਏਰੀਆ ਕਪੂਰਥਲਾ ਦਾ ਅ, ਸ਼ਾਮਿਲ ਹੈ। ਉਹਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਅ, ਹੜ੍ਹਾਂ ਦੀ ਸਥਿਤੀ ਬਣੀ ਹੋਈ ਸੀ ਔਰ ਹਾਲ ਦੀ ਘੜੀ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਕੁਝ ਪਿੰਡ ਔਰ ਸਾਡੇ ਭੁਲੱਥ ਅਤੇ ਕਪੂਰਥਲਾ ਤਹਿਸੀਲ ਦੇ ਵੀ ਕੁਝ ਪਿੰਡ ਹੜ੍ਹ ਦੀ ਚਪੇਟ ਦੇ ਵਿੱਚ ਹੈਗੇ ਨੇ। ਔਰ ਅਨਫੋਰਚੂਨੇਟਲੀ ਪਿਛਲੇ ਜੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਅਨਪ੍ਰੈਸੀਡੈਂਟਡ ਕਹਾਂਗਾ ਮੈਂ ਕਿ ਇੰਨੀ ਹੈਵੀ ਰੇਨਫਾਲ ਹੋਈ ਹੈ ਔਰ ਜਿਸ ਕਰਕੇ ਜੋ ਨੀਵੇਂ ਥਾਂ ਨੇ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਅ, ਪਾਣੀ ਦਾ ਅ, ਭਰਾਵ ਹੋਇਆ ਔਰ ਉਸੇ ਕਰਕੇ ਭਾਰੀ ਬਾਰਿਸ਼ ਕਰਕੇ ਜੋ ਪਿਛਲੇ ਕੁਝ ਘੰਟਿਆਂ ਦੇ ਵਿੱਚ ਹੋਈ ਹੈ, ਉਸੇ ਕਰਕੇ ਸ਼ਹਿਰ ਦੇ ਕੁਝ ਨੀਵੇਂ ਖੇਤਰ ਸੀਗੇ, ਉਹਦੇ ਵਿੱਚ ਵੀ ਕੁਝ ਕਈ ਕਈ ਥਾਂ ਤੇ ਪਾਣੀ ਭਰਿਆ ਸੀਗਾ। ਮੈਂ ਆਪ ਕਾਫੀ ਥਾਂ ਤੇ ਜਾ ਕੇ ਆਇਆ ਔਰ ਮੈਜੋਰਟੀ ਜੋ ਥਾਂ ਸੀਗੀ, ਥਾਂ ਹੈਗੀਆਂ ਨੇ, ਉਹਦੇ ਵਿੱਚ ਆਲਰੇਡੀ ਪਾਣੀ ਪਾਣੀ ਰਿਸੀਡ ਹੋ ਗਿਆ ਕਿਉਂਕਿ ਪਿਛਲੇ ਪੰਜ ਛੇ ਘੰਟਿਆਂ ਤੋਂ ਬਾਰਿਸ਼ ਰੁਕੀ ਹੋਈ ਹੈ। ਪਰ ਹੁਣ ਵੀ ਕੁਝ ਇਹੋ ਜਿਹੇ ਥਾਂ ਹੈਗੀਆਂ ਨੇ ਜਿਹਦੇ ਵਿੱਚ ਪਾਣੀ ਹੈਗਾ, ਤਾਂ ਉਸੇ ਉਸੇ ਨੂੰ ਦੇਖਦੇ ਹੋਏ ਮੈਂ ਇੱਥੇ ਵੀ ਆਇਆ ਸੀਗਾ, ਬ੍ਰਹਮਕੁੰਡ ਏਰੀਆ ਦੇ ਵਿੱਚ ਆਇਆ ਸੀਗਾ। ਇੱਥੇ ਕੁਝ ਪੋਰਸ਼ਨ ਇਹੋ ਜਿਹਾ ਜਿਹਦੇ ਵਿੱਚ ਪਾਣੀ ਹੁਣੇ ਹਾਲ ਦੀ ਘੜੀ ਦੇ ਵਿੱਚ ਹੈਗਾ। ਸਾਰੀ ਡਰੇਨੇਜ ਵਿਭਾਗ ਦੀ ਟੀਮ ਨਿਰੰਤਰ ਲੱਗੀ ਹੋਈ ਹੈ ਔਰ ਇਹਦੇ ਵਿੱਚ ਜੋ ਜੋ ਵਡਾਲਾ ਡਰੇਨ ਹੈ ਉਹਦੇ ਵਿੱਚ ਅ, ਪਾਣੀ, ਕਿਉਂਕਿ ਰੇਨ ਵਾਟਰ ਜਿਵੇਂ ਮੈਂ ਦੱਸਿਆ ਕਿ ਬਾਰਿਸ਼ਾਂ ਬਾਰਿਸ਼ ਕਾਰਨ ਕਾਫੀ ਪਾਣੀ ਆ ਗਿਆ ਸੀਗਾ, ਉਹਦਾ ਓਵਰਫਲੋ ਹੋ ਕੇ ਇਹ ਇਸ ਏਰੀਆ ਦੇ ਵਿੱਚ ਪਾਣੀ ਆ ਗਿਆ ਸੀਗਾ। ਹੁਣ ਡਰੇਨੇਜ ਵਿਭਾਗ ਵੀ ਲੱਗਿਆ ਹੋਇਆ, ਪਿਛਲੇ ਛੇ ਘੰਟੇ ਤੋਂ ਬਾਰਿਸ਼ ਵੀ ਰੁਕੀ ਹੋਈ ਹੈ ਤੇ ਕਾਫੀ ਉਹਦਾ ਫਰਕ ਹੋਇਆ ਹੈ ਔਰ ਕਾਫੀ ਜੋ ਪਾਣੀ ਸੀਗਾ ਉਹ ਰਿਸੀਡ ਹੋ ਗਿਆ। ਪਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਗਲੇ ਕੁਝ ਘੰਟਿਆਂ ਦੇ ਵਿੱਚ ਜੇ ਬਾਰਿਸ਼ ਨਹੀਂ ਪੈਂਦੀ ਤਾਂ ਮੈਨੂੰ ਉਮੀਦ ਹੈ ਕਿ ਇਸ ਏਰੀਆ ਦੇ ਵਿੱਚ ਵੀ ਪਾਣੀ ਨਿਕਲ ਜਾਏਗਾ।
ਸਰ, ਜੇ ਬਾਰਿਸ਼ ਪੈ ਜਾਂਦੀ ਹੈ ਤੇ ਹਾਲਾਤ ਹੋਰ ਵਿਗੜ ਸਕਦੇ ਨੇ।
ਦੇਖੋ ਜੀ ਅ, ਦੇਖੋ ਜੀ, ਕੋਈ ਕੋਈ ਗੱਲ ਜੋ ਕੁਦਰਤੀ ਹੁੰਦੀ ਹੈ ਉਹ ਕਿਸੇ ਦੇ ਕਿਸੇ ਦੇ ਹੱਥ ਹੱਥ 'ਚ ਨਹੀਂ ਹੁੰਦੀ। ਤਾਂ ਫਿਰ ਵੀ ਮੈਂ ਇਹ ਬੇਨਤੀ ਇਹੀ ਕਰਾਂਗਾ ਮੈਂ ਬੇਨਤੀ ਇਹੀ ਕਰਾਂਗਾ ਕਿ ਅਸੀਂ ਅਲਰਟ ਹੈ, ਅਸੀਂ ਅਲਰਟ ਹੈ। ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਪਿਛਲੇ ਜੋ ਬਾਰਾਂ ਤੇਰਾਂ ਘੰਟੇ ਇਹੋ ਜਿਹੇ ਰਹੇ ਕਿ ਅਨਪ੍ਰੈਸੀਡੈਂਟਡ ਬਾਰਿਸ਼ ਹੋਈ, ਕਿਸੇ ਨੇ ਮਤਲਬ ਅੱਜ ਤੱਕ ਜੋ ਜੋ ਮੈਂ ਹੋਰਾਂ ਨਾਲ ਵੀ ਗੱਲ ਕੀਤੀ, ਨੀਅਰ ਇਤਿਹਾਸ ਦੇ ਵਿੱਚ ਇੰਨੀ ਇੰਨੀ ਬਾਰਿਸ਼ ਇੱਕਦਮ ਹੋਈ ਨਹੀਂ। ਤਾਂ ਇਹ ਬਾਰਿਸ਼ ਕੁਦਰਤੀ ਇੱਕ ਚੀਜ਼ ਹੈ, ਬਹੁਤ ਜ਼ਿਆਦਾ ਬਾਰਿਸ਼ ਆਈ ਜਿਸ ਕਰਕੇ ਪਾਣੀ ਪਾਣੀ ਦੀ ਸਮੱਸਿਆ ਆਈ ਹੈ। ਪਰ ਮੈਂ ਸਾਰੀ ਹਦਾਇਤਾਂ ਡਰੇਨੇਜ ਵਿਭਾਗ ਨੂੰ ਵੀ ਹਦਾਇਤਾਂ ਕੀਤੀਆਂ, ਕਾਰਪੋਰੇਸ਼ਨ ਵਿਭਾਗ ਕਾਰਪੋਰੇਸ਼ਨ ਨੂੰ ਵੀ ਹਦਾਇਤ ਕੀਤੀ ਹੈ ਕਿ ਬਈ ਤੁਰੰਤ ਇਹਦੇ ਫੌਰੀ, ਜੇ ਮੰਨ ਲਓ ਕਿਤੇ ਕੋਈ ਪਾਣੀ ਖੜਦਾ ਹੈਗਾ, ਉਹ ਇਹਦਾ ਫੌਰੀ ਹੱਲ ਕੀਤਾ ਜਾਏ। ਉਸੇ ਕੜੀ ਦੇ ਵਿੱਚ ਡਰੇਨੇਜ ਵਿਭਾਗ ਵੀ ਤੁਰੰਤ ਉਸੇ ਟਾਈਮ ਤੋਂ ਲੱਗਿਆ ਹੋਇਆ ਔਰ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਨੇ ਮਸ਼ੀਨਾਂ ਯੂਜ਼ ਕਰਦੇ ਹੋਏ ਕਾਫੀ ਪਾਣੀ ਦਾ ਬਹਾਵ ਤੇਜ਼ ਹੋਇਆ ਔਰ ਨਿਕਲਿਆ।
ਸਰ, ਜਿਹੜੀ ਚੂੜਵਾਲ ਚੁੰਗੀ ਵਾਲੇ ਪਾਸੇ ਪਾਣੀ ਆਇਆ ਔਰ ਜਿਹੜਾ ਇੱਥੇ ਬ੍ਰਹਮਕੁੰਡ ਵਾਲੇ ਪਾਸੇ ਪਾਣੀ ਆਇਆ, ਉਹ ਮੰਨਿਆ ਜਾ ਰਿਹਾ, ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਡਰੇਨੇਜ ਵਿਭਾਗ ਨੇ ਜਿਹੜੀ ਸਫਾਈ ਨਹੀਂ ਕੀਤੀ, ਇਹ ਬੂਟੀ ਦੀ ਸਫਾਈ ਨਹੀਂ ਕੀਤੀ, ਉਹਦੇ ਕਰਕੇ ਸਟਕ ਹੋ ਕੇ ਵਾਟਰ ਜਿਹੜਾ ਬੈਕ ਮਾਰ ਕੇ ਘਰਾਂ 'ਚ ਆ ਗਿਆ।
ਦੇਖੋ ਜੀ, ਉਹਨੂੰ ਦੇਖ ਲੈਂਦੇ ਆ, ਪਰ ਜਿੰਨੀ ਜਿੰਨੀ ਮੇਰੀ ਮੇਰੀ ਇਨਫੋਰਮੇਸ਼ਨ ਹੈ, ਜੋ ਇਹਨਾਂ ਨੇ ਡਰੇਨੇਜ ਵਿਭਾਗ ਨੇ ਦੱਸਿਆ, ਸਮੇਂ-ਸਮੇਂ ਤੇ ਇਹਦੀ ਸਫਾਈ ਹੋਈ ਹੈ। ਪਰ ਮੈਂ ਫੇਰ ਤੁਹਾਨੂੰ ਇਹੀ ਬੇਨਤੀ ਕਰ ਰਿਹਾ ਕਿ ਕੁਦਰਤ ਦੇ ਅੱਗੇ ਕਈ ਵਾਰ ਲਾਚਾਰੀ ਹੋ ਜਾਂਦੀ ਹੈ। ਬਹੁਤਾ ਅ, ਤੁਹਾਨੂੰ ਪਤਾ ਹੈ ਜੋ ਪਿਛਲੀ ਬਾਰਿਸ਼ ਹੋਈ ਹੈ, ਬਾਰਾਂ ਤੇਰਾਂ ਘੰਟੇ ਦੀ ਜੋ ਬਾਰਿਸ਼ ਹੈ, ਤਾਂ ਉਹਨੇ ਬਿਲ ਅ, ਉਹਨੇ ਕਾਫੀ ਇੰਪੈਕਟ ਕੀਤਾ, ਸਾਰੇ ਇੰਪੈਕਟ ਸਾਰੇ ਏਰੀਆ ਨੂੰ ਇੰਪੈਕਟ ਕੀਤਾ, ਤਾਂ ਉਸੇ ਉਸੇ ਕਰਕੇ ਇਹ ਜੋ ਪਾਣੀ ਦਾ ਜਿੱਥੇ ਲੋ ਲਾਈਂਗ ਏਰੀਆ ਸੀ ਉੱਥੇ ਪ੍ਰਭਾਵ ਆਇਆ।
ਕਾਜਲੀ ਵੈਟਲੈਂਡ ਦੇ ਵੀ ਅੱਜ ਸਰ ਬਾਰਾਂ ਦੇ ਬਾਰਾਂ ਦਰਵਾਜ਼ੇ ਖੋਲ੍ਹਤੇ ਗਏ ਹੈਗੇ ਆ। ਉਹਨਾਂ ਪਾਣੀ ਜਿਹੜਾ ਨਿਚਲੇ ਏਰੀਆ ਚਲਾ ਗਿਆ। ਕੋਈ ਅਹ, ਪਿੰਡ ਜਿਹੜੇ ਇਫੈਕਟਿਵ ਹੋਏ ਉਸ ਪਾਣੀ ਨਾਲ ਜਾਂ ਹੋ ਸਕਦੇ ਨੇ?
ਦੇਖੋ ਜੀ, ਉਹੀ ਮੈਂ ਬੇਨਤੀ ਕਰਾਂਗਾ ਕਿ ਪਾਣੀ ਦਾ ਜੋ ਲੈਵਲ ਹੈ, ਪਾਣੀ ਦਾ ਜੋ ਵਧਿਆ, ਉਸ ਕਰਕੇ ਉਹ ਡਰੇਨੇਜ ਵਿਭਾਗ ਵੱਲੋਂ ਖੋਲ੍ਹਿਆ ਗਿਆ। ਬਾਕੀ ਡਰੇਨੇਜ ਵਿਭਾਗ ਵੱਲੋਂ ਇਹ ਬਿਹਤਰ ਇਹਦੀ ਹੋਰ ਜਾਣਕਾਰੀ ਅੱਗੇ ਦਿੱਤੀ ਜਾ ਸਕਦੀ ਹੈ ਕਿ ਬਈ ਅੱਗੇ ਕੀ ਸਥਿਤੀ ਉਹਦੇ ਬਣੂਗੀ। ਪਰ ਮੈਂ ਹੁਣ ਇੰਨਾ ਹੀ ਦੱਸ ਸਕਦਾ ਕਿ ਬਈ ਜਿੱਥੇ ਤੱਕ ਕਪੂਰਥਲਾ ਕਪੂਰਥਲੇ ਸ਼ਹਿਰ ਦੀ ਗੱਲ ਹੈ, ਮੇਰੇ ਵੱਲੋਂ ਵੀ ਨਿਗਰਾਨੀ ਬਣੀ ਹੋਈ ਹੈ, ਮੈਂ ਸਾਰਿਆਂ ਨੂੰ ਹਦਾਇਤ ਕੀਤੀ ਹੈ, ਤਾਂ ਉਮੀਦ ਹੈ ਕਿ ਪਾਣੀ ਜਲਦੀ ਜਿੱਥੇ ਜਿੱਥੇ ਇੱਕ ਦੋ ਥਾਂ ਤੇ ਜੋ ਲੋ ਲਾਈਂਗ ਏਰੀਆ ਜਿੱਥੇ ਰਹਿ ਗਿਆ, ਉਹ ਵੀ ਜਲਦੀ ਨਿਕਲ ਜਾਊ।
ਕਪੂਰਥਲੇ ਦੇ ਲੋਕਾਂ ਲਈ ਕੋਈ ਰਿਲੀਫ ਕੈਂਪ ਵੀ ਬਣਾਇਆ ਗਿਆ?
ਦੇਖੋ ਜੀ, ਸਾਡੇ ਵੱਲੋਂ ਸਾਰੀ ਸਾਰੇ ਬੰਦੋਬਸਤ ਹੈਗੇ ਨੇ। ਮੈਂ ਕੋ ਐਮਸੀ ਜੋ ਕਮਿਸ਼ਨਰ ਨੇ ਕਾਰਪੋਰੇਸ਼ਨ ਹੈ, ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਜੇ ਕਿਸੇ ਨੂੰ ਕੋਈ ਲੋੜ ਹੁੰਦੀ ਹੈ ਰਿਲੀਫ ਸੈਂਟਰ ਦੀ, ਰਿਲੀਫ ਸੈਂਟਰ ਐਸਟੈਬਲਿਸ਼ ਕੀਤਾ ਜਾਏ। ਉਹਨਾਂ ਨੇ ਐਸਟੈਬਲਿਸ਼ ਕੀਤਾ ਹੈ। ਜੇ ਕੋਈ ਲੋੜਵੰਦ ਹੈ, ਜਿਹਨੂੰ ਕੋਈ ਇਹੋ ਜਿਹੀ ਲੋੜ ਹੈ ਰਿਲੀਫ ਸੈਂਟਰ ਜਾਣ ਦੀ, ਉਹਨੂੰ ਉਹ ਉਹ ਸੁਵਿਧਾ ਮੁਹੱਈਆ ਕਰਵਾਈ ਜਾਵੇ।
ਸਰ, ਜਿਸ ਤਰ੍ਹਾਂ ਇੱਥੇ ਪਾਣੀ ਅਹ, ਵਧਿਆ ਹੋਇਆ, ਹਜੇ ਘਟਿਆ ਨਹੀਂ ਗਿਆ, ਬਰਸਾਤ ਜਿਹੜੀ ਰੁਕੀ ਹੋਈ ਹੈ, ਤੇ ਜਿੱਥੇ ਇੱਥੇ ਦੇ ਲੋਕ ਆ ਉਹ ਕਹਿ ਰਹੇ ਕਿ ਬੱਚੇ ਸਾਡੇ ਛੋਟੇ ਆ, ਘਰਾਂ ਦੇ ਅੰਦਰ ਪਾਣੀ ਆ ਤੇ ਹੁਣ ਰਾਤ ਵੀ ਹੋ ਚੁੱਕੀ ਆ, ਤੇ ਇਹਦੇ ਲਈ ਕੋਈ ਇੰਤਜ਼ਾਮ ਕਰ ਰਹੇ?
ਹਾਂਜੀ, ਮੈਂ ਜਿਵੇਂ ਦੱਸ ਰਿਹਾ ਜੀ, ਕਾਰਪੋਰੇਸ਼ਨ ਵੱਲੋਂ ਇੱਕ ਰਿਲੀਫ ਸੈਂਟਰ ਸਥਾਪਿਤ ਕੀਤਾ ਗਿਆ ਹੈ। ਉਹਦੇ ਉਹਦੇ ਬਾਰੇ ਵਧ- ਵਧੇਰੀ ਜਾਣਕਾਰੀ ਕਾਰਪੋਰੇਸ਼ਨ ਵੱਲੋਂ ਸਾਂਝੀ ਕੀਤੀ ਜਾਏਗੀ ਔਰ ਮੈਂ ਇਹੀ ਬੇਨਤੀ ਕਰਾਂਗਾ ਕਿ ਜਿਹਨੂੰ ਜਿਸ ਕਿਸੇ ਨੂੰ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਉਹ ਕਾਰਪੋਰੇਸ਼ਨ ਜੋ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ, ਉਹਦੇ ਨਾਲ ਸੰਪਰਕ ਕਰਕੇ ਰਿਲੀਫ ਸੈਂਟਰਾਂ ਦੇ ਵਿੱਚ ਜੇ ਕੋਈ ਉਹਨਾਂ ਨੂੰ ਲੋੜ ਹੈ, ਉੱਥੇ ਜਾ ਸਕਦੇ ਨੇ।
ਲਾਸਟ ਸਵਾਲ ਹੈ ਸਰ, ਕੋਈ ਹੈਲਪਲਾਈਨ ਨੰਬਰ ਜਿਹੜੇ ਜਾਰੀ ਕੀਤਾ ਗਿਆ ਸਿਰਫ ਕਪੂਰਥਲਾ ਵਾਸਤੇ?
ਦੇਖੋ ਜੀ, ਮੈਂ ਅ, ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਸਾਡੇ ਜੋ ਫਲੱਡ ਕੰਟਰੋਲ ਰੂਮਸ ਨੇ ਉਹ ਐਸਟੈਬਲਿਸ਼ ਨੇ ਔਰ ਫਲੱਡ ਕੰਟਰੋਲ ਰੂਮ ਦੇ ਨੰਬਰ ਚੌਵੀ ਘੰਟੇ ਚੱਲਦੇ ਨੇ। ਅ, ਇਸੇ ਸੰਬੰਧ ਦੇ ਵਿੱਚ ਕਿਉਂਕਿ ਸ਼ਹਿਰ ਦੇ ਵਿੱਚ ਵੀ ਬਾਰਿਸ਼ਾਂ ਕਰਕੇ ਕੁਝ ਸਥਿਤੀ ਅ, ਕ- ਕਦੇ ਨਾ ਕਦੇ ਕਿਤੇ ਨਾ ਕਿਤੇ ਖਰਾਬ ਹੋ ਜਾਂਦੀ ਹੈ, ਤਾਂ ਉਸ ਸੰਬੰਧ ਦੇ ਵਿੱਚ ਵੀ ਅਸੀਂ ਮੈਂ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਵੀ ਇਹ ਇਹੀ ਹਦਾਇਤ ਕੀਤੀ ਸੀ ਕਿ ਬਈ ਉਹ ਵੀ ਆਪਣੇ ਵੱਖਰੇ ਤੌਰ ਤੇ ਹੈਲਪਲਾਈਨ ਐਸਟੈਬਲਿਸ਼ ਕਰਨ। ਉਹਨਾਂ ਨੇ ਹੈਲਪਲਾਈਨ ਐਸਟੈਬਲਿਸ਼ ਕਰ ਲਈ ਹੈ ਔਰ ਕਿਤੇ ਵੀ ਕਿਸੇ ਨੂੰ ਕੋਈ ਸਮੱਸਿਆ ਆਉਂਦੀ, ਉੱਥੇ ਸੰਪਰਕ ਕੀਤਾ ਜਾ ਸਕਦਾ ਹੈ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਮਨੀਸ਼ ਗਰੋਵਰ ਜੀ।
ਠੀਕ ਹੈ, ਇਹ ਕਿਹੜਾ ਏਰੀਆ ਜੀ?
ਇਹ ਸ਼ਾਲੀਮਾਰ ਐਵੀਨਿਊ ਜੀ। ਪਿੱਛੇ ਸਾਡੇ ਜਲੰਧਰੀਆਂ ਕਲੋਨੀ ਪੈਂਦੀ ਹੈ, ਨਾਲ ਸਾਡੇ ਕਮਾਂਡੋ ਕਲੋਨੀ ਪੈਂਦੀ ਹੈ ਜੀ।
ਇਹ ਜਿਹੜਾ ਪਾਣੀ ਇੰਨਾ ਆ ਰਿਹਾ ਵਾ, ਇਹ ਕਿੱਥੋਂ ਆ ਰਿਹਾ? ਇਹ ਅਹ, ਹੁਣ ਹਾਲਾਤ ਜਿਹੜੇ ਕਪੂਰਥਲਾ ਦੇ ਵਿੱਚ ਹੜ੍ਹਾਂ ਵਾਲੇ ਬਣ ਗਏ ਜੀ?
ਹੜ੍ਹਾਂ ਨਾਲੋਂ ਜ਼ਿਆਦਾ ਹੋ ਗਿਆ ਜੀ।
ਪਿੱਛੇ ਜਿਹੜੇ ਅਠਾਸੀ ਦੇ ਵਿੱਚ ਹੜ੍ਹ ਆਏ ਸੀਗੇ, ਉਹਦੇ ਵਿੱਚ ਕੁਛ ਨਾ ਕੁਛ ਰਾਹਤ ਸੀਗੀ, ਲੇਕਿਨ ਇਸ ਵਾਰੀ ਜਿਹੜੇ ਹੜ੍ਹ ਆ ਰਹੇ ਆ ਉਹ ਅਠਾਸੀ ਨਾਲੋਂ ਵੀ ਬੱਤਰ ਆ ਜੀ। ਇਹ ਦੇਖੋ ਜੀ, ਪਾਣੀ ਜਿਹੜਾ ਸਵੇਰੇ ਦਾ ਡੇਢ ਦੋ ਫੁੱਟ ਪਾਣੀ ਸੀਗਾ, ਇਸ ਟਾਈਮ ਪਾਣੀ ਪੰਜ ਤੋਂ ਸੱਤ ਫੁੱਟ ਹੋ ਚੁੱਕਾ ਜੀ। ਦਿਨ ਬ ਦਿਨ ਵੱਧਦਾ ਜਾ ਰਿਹਾ ਜੀ ਪਾਣੀ। ਦੇਖੋ, ਨਾ ਕੋਈ ਪ੍ਰਸ਼ਾਸਨ ਦਾ ਸਾਡੇ ਕੋਲ ਬੰਦਾ ਪਹੁੰਚ ਰਿਹਾ, ਨਾ ਕੋਈ ਸਾਨੂੰ ਹੈਲਪ ਦਾ ਨੰਬਰ ਮਿਲ ਰਿਹਾ। ਅਸੀਂ ਹੈਲਪਲਾਈਨ ਨੰਬਰ ਤੇ ਫੋਨ ਵੀ ਕੀਤਾ ਤੇ ਉਹ ਕਹਿੰਦੇ ਤੁਹਾਨੂੰ ਦਸ ਮਿੰਟ 'ਚ ਫੋਨ ਆ ਰਿਹਾ, ਸਾਨੂੰ ਹਜੇ ਤੱਕ ਕੋਈ ਫੋਨ ਨਹੀਂ ਆਇਆ ਜੀ। ਇੱਕ ਸਾਡੇ ਐਮਸੀ ਸਾਹਿਬ ਜਿਹੜੇ ਹੈਗੇ, ਉਹ ਸਾਡੀ ਮਦਦ ਕਰ ਰਹੇ ਆ ਜੀ ਪੂਰੀ, ਠੀਕ ਹੈ ਜੀ, ਹੋਰ ਕੋਈ ਨਹੀਂ ਕਰ ਰਿਹਾ ਜੀ।
ਤੇ ਇਹ ਇਹ ਪਾਣੀ ਦਾ ਫਲੋ ਜਿਹੜਾ ਇੰਨਾ ਵਧਿਆ ਵਾ, ਇਹ ਕਿਹੜੇ ਕਿੱਧਰਲੇ ਪਾਸੋਂ ਪਾਣੀ ਆ?
ਇਹ ਭਾਜੀ ਪਿੱਛੇ ਸਾਡੇ ਬਈ ਟੁੱਟੀ ਹੈ ਜੀ, ਬਈ ਦਾ ਪਾਣੀ ਇੱਧਰ ਆ ਰਿਹਾ ਜੀ, ਇਹ ਮੀਂਹ ਦਾ ਪਾਣੀ ਨਹੀਂ ਆ ਰਿਹਾ। ਜਿਹੜੀ ਬਈ ਟੁੱਟੀ ਆ, ਉਹਦੇ ਕਰਕੇ ਸਾਡਾ ਪਾਣੀ ਸਾਰਾ ਘਰਾਂ ਦੇ ਵਿੱਚ ਵੜਿਆ ਜੀ।
ਹੁਣ ਇਹ ਕਿਉਂਕਿ ਉੱਤੋਂ ਰਾਤ ਵੀ ਪੈ ਰਹੀ ਹੈ, ਕਿਸ ਤਰ੍ਹਾਂ ਦੇ ਹਾਲਾਤ ਆ?
ਭਾਜੀ ਹਾਲਾਤ ਇਹ ਆ ਕਿ ਬੱਚੇ ਡਰੇ ਹੋਏ ਆ, ਸਹਿਮ ਦਾ ਮਾਹੌਲ ਆ ਸਾਰੇ ਮਹੱਲਾ ਨਿਵਾਸੀਆਂ 'ਚ। ਤੇ ਇਹਦੇ ਵਿੱਚ ਦੇਖੋ, ਇਸ ਪਾਣੀ ਦੇ ਵਿੱਚ ਜਾਨਵਰ ਕਿੰਨੇ ਆ ਰਹੇ ਆ। ਜੇ ਤੁਸੀਂ ਕਹੋ ਤੇ ਮੈਂ ਤੁਹਾਨੂੰ ਵੀਡੀਓ ਦਿਖਾਣਾ, ਸਾਡੇ ਘਰਾਂ ਦੇ ਵਿੱਚ ਸੱਪ ਵੜ ਰਹੇ ਆ ਜੀ। ਨਾਲ ਦੇ ਨਾਲ ਸਾਡੀ ਜਿਹੜੀ ਕਮਾਂਡੋ ਕਲੋਨੀ ਆ, ਉਹਦੇ ਪੈਂਤੀ ਤੋਂ ਚਾਲੀ ਘਰ ਡੁੱਬ ਚੁੱਕੇ ਆ ਪੂਰੇ ਪੂਰੇ।
ਹੁਣ ਮੰਗ ਕੀ ਕਰਦੇ ਆ?
ਮੰਗ ਇਹ ਕਰਦੇ ਆ ਜੀ, ਜਲਦ ਤੋਂ ਜਲਦ ਸਾਡੀ ਮਦਦ ਕੀਤੀ ਜਾਵੇ, ਇਸ ਪਾਣੀ ਦਾ ਦੇਖਿਆ ਜਾਵੇ ਕਿ ਕਿਸ ਪਾਸੇ ਨਿਕਾਸੀ ਹੋਏਗੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਕਨਈਆ ਲਾਲ ਜੀ।
ਠੀਕ ਹੈ, ਇੱਕ ਨਹੀਂ ਹੈ ਜੀ, ਇਹ ਕੀ ਕਹਿਣਾ ਚਾਹੋਗੇ, ਪਾਣੀ ਜਿਹੜਾ ਵਾ ਵੱਧਦਾ ਜਾ ਰਿਹਾ ਇਸ ਏਰੀਆ ਦੇ ਵਿੱਚ?
ਕਹਿਣਾ ਕੀ ਚਾਹੁੰਦਾ ਜੀ, ਆ ਦੇਖੋ ਮੇਰੇ ਸਾਰੇ ਤੰਦੂਰ ਡੁੱਬ ਗਏ ਆ, ਕਿੰਨਾ ਮੇਰਾ ਦੁਕਾਨ ਦਾ ਸਾਰਾ ਪਾ- ਦੁਕਾਨ ਦੇ ਅੰਦਰ ਸਾਰਾ ਪਾਣੀ ਵੜ ਗਿਆ। ਇੰਨਾ ਬਹੁਤ ਦਿੱਕਤ ਹੋਈ, ਸਵੇਰ ਦਸ ਵਜੇ ਦਾ ਇੰਨੀ ਦਿੱਕਤ ਹੋ ਰਹੀ, ਪੁੱਛੋ ਕੁਛ ਨਹੀਂ। ਤੰਦੂਰ ਸਾਡੇ ਤੀਹ ਚਾਲੀ ਤੰਦੂਰ ਡੁੱਬ ਗਏ, ਸਾਰੇ ਬੱਚੇ ਪਰੇਸ਼ਾਨ ਆ ਇੱਥੇ ਤੁਹਾਡੇ ਸਾਹਮਣੇ ਬੱਚੇ।
ਇਹ ਮੀਂਹ ਦਾ ਪਾਣੀ ਤਾਂ ਨਹੀਂ ਗਾ?
ਨਹੀਂ ਨਹੀਂ, ਮੀਂਹ ਦਾ ਪਾਣੀ ਪਿੱਛੋਂ ਬਈ ਤੋਂ ਆ ਰਿਹਾ, ਮੁਸਕਬੇਰ ਵੱਲ ਤੋਂ ਆ ਰਿਹਾ ਬਸ। ਨਾਲੇ ਦਾ ਪਾਣੀ ਸਾਰਾ ਆ ਰਿਹਾ, ਨਾਲੇ ਦਾ ਪਾਣੀ।
ਇਹ ਕਹਿਣ ਦਾ ਮਤਲਬ ਜੇ ਜਦੋਂ ਅਠਾਸੀ ਸੀ ਉਦੋਂ ਵੀ ਹੜ੍ਹ ਇੱਥੇ
ਅਠਾਸੀ ਤੋਂ ਰਾਤ ਸੀ, ਸਾਨੂੰ ਇੰਨਾ ਪਾਣੀ ਨਹੀਂ ਸੀ ਅਠਾਸੀ ਚ ਇੱਥੇ, ਜਿੰਨਾ ਇੰਨਾ ਪਾਣੀ ਹੈ ਨਹੀਂ ਸੀ ਅਠਾਸੀ।
ਸ਼ੁਰੂਆਤ ਇੱਥੋਂ ਹੋਈ ਸੀ ਉਦੋਂ ਵੀ ਹੜ੍ਹਾਂ ਦੀ?
ਹਾਂਜੀ, ਸ਼ੁਰੂਆਤ ਇੱਥੇ ਹੀ ਸੀ।
ਹਾਂ, ਹੁਣ ਫਿਰ ਕਪੂਰਥਲਾ ਦੇ ਵਿੱਚ?
ਕਪੂਰਥਲਾ ਦੇ ਪਾਣੀ ਇੱਥੇ ਤੱਕ ਹੀ ਸੀਗਾ ਉਦੋਂ, ਇੱਧਰ ਪਾਣੀ ਨਹੀਂ ਆਇਆ ਸੀ ਉਦੋਂ।
ਹਾਂ, ਅੱਛਾ, ਹੁਣ ਇੱਧਰ ਵੀ ਆ ਗਿਆ।
ਹਾਂਜੀ।
ਠੀਕ ਹੈ, ਇਹ ਜੇ ਗੱਲ ਕਰੀਏ ਜਿਹੜੇ ਖੇਤ ਆ, ਕਿਹਦੇ ਆ ਖੇਤ?
ਖੇਤ ਭਾਈ ਆਪਣੇ ਗੁਆਂਢੀ ਗੁਆਂਢੀ ਆ, ਦੇਖੋ ਚਾਲੀ ਪੰਜਾਹ ਘਰ ਡੁੱਬ ਗਏ ਆ ਸਾਰੇ ਇੱਧਰ। ਸਾਡੇ ਘਰਾਂ 'ਚ ਵੀ ਪਾਣੀ ਵੜ ਗਿਆ ਹੈ, ਦੋ ਦੋ ਡੇਢ ਡੇਢ ਫੁੱਟ ਪਾਣੀ ਵੜ ਗਿਆ ਹੈ। ਨਿਆਣੇ ਇੰਨਾ ਪਰ ਸੱਪ ਵੀ ਬੜੇ ਨਿਕਲੇ ਇੱਥੇ।
ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕੋਈ ਇੱਥੇ ਤੁਹਾਨੂੰ ਅਹ, ਦੱਸਿਆ ਨਹੀਂ?
ਪ੍ਰਸ਼ਾਸਨ ਦਾ ਕੋਈ ਇੱਥੇ ਕਿਸੇ ਦੀ ਖਬਰ ਕੋਈ ਨਹੀਂ ਆਇਆ ਲੈਣ।
ਕੋਈ ਮੰਗ ਕੀ ਕਰਦੇ ਹੋ?
ਮੰਗ ਕੀ, ਬਸ ਆਹ ਪਾਣੀ ਕੱਢਣ ਸਾਡੀ ਤਾਂ ਪਾਣੀ ਸਾਡਾ ਕਿੰਨਾ ਤੁਹਾਡੇ ਸਾਹਮਣੇ ਦਿਖਾਓ, ਪਾਣੀ ਗੋਡੇ ਗੋਡੇ ਭਰੇ ਪਏ ਪਾਣੀ, ਸਾਰਾ ਮਹੱਲਾ ਪਰੇਸ਼ਾਨ ਆ ਬਹੁਤ ਜ਼ਿਆਦਾ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਵੀਰ ਸਿੰਘ ਮਾਲਾ।
ਠੀਕ ਆ, ਇਹ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਦਸਤਕ ਦਿੱਤੀ ਹੋਈ ਆ, ਹੁਣ ਕਪੂਰਥਲਾ ਬਚਿਆ ਹੋਇਆ ਸੀਗਾ, ਕਪੂਰਥਲੇ ਦੇ ਵਿੱਚ ਵੀ ਇਹ ਹਾਲਾਤ ਬਣਦੇ ਪਏ ਆ?
ਹਾਂਜੀ ਜੀ, ਆਪਾਂ ਇਹ ਸਵੇਰ ਤੋਂ ਵੇਖਣ ਦੇ ਆ, ਬਾਰਿਸ਼ ਪੂਰੀ ਲੱਗੀ ਹੋਈ ਸੀ, ਉਦੋਂ ਪਾਣੀ ਦਾ ਬਿਲਕੁਲ ਲੈਵਲ ਘੱਟ ਸੀ। ਜਦੋਂ ਅਸੀਂ ਵੇਖਿਆ ਦਸ ਵਜੇ ਤੋਂ ਬਾਅਦ ਵੇਖਿਆ ਤੇ ਕੋਈ ਵਹੀਂ ਟੁੱਟੀ ਹੋਈ ਆ, ਉਹਦਾ ਪਾਣੀ ਆ ਰਿਹਾ ਵਾ। ਸਾਡੇ ਜੋ ਮੁਹੱਲੇ ਸਾਰਾ ਸ਼ਾਲੀਮਾਰ ਐਵਨਿਊ ਨੂੰ ਉਸ ਪਾਣੀ ਦੇ ਵਿੱਚ ਸਾਡਾ ਪੰਜ ਪੰਜ ਫੁੱਟ ਪਾਣੀ ਇਸ ਟਾਈਮ ਤੇ ਸਾਡੀ ਕਲੋਨੀ ਦੇ ਵਿੱਚ ਘੁੰਮਣ ਡਿਆ ਵਾ। ਨਾ ਤੇ ਕੋਈ ਇਸ ਵਿੱਚ ਸੀਵਰੇਜ ਪਿਆ ਹੋਇਆ ਵਾ, ਨਾ ਕੋਈ ਗੱਲਬਾਤ ਆ, ਪਾਣੀ ਘਰਾਂ ਦੇ ਵਿੱਚ ਵੱਜ- ਵ- ਵੜਿਆ ਹੋਇਆ ਵਾ।
ਦੱਸਿਓ, ਜਿਹੜਾ ਪਾਣੀ ਹੈ ਇਹ ਸੀਵਰੇਜ ਦਾ ਪਾਣੀ ਆ ਕਿ ਪਿੱਛੋਂ ਕੋਈ ਬੰਦ ਅਹ, ਕੋਈ ਅਹ, ਪੁਲੀ ਟੁੱਟੀ ਆ ਜਾਂ ਕੁਝ ਬਈ?
ਇਹ ਪਾਣੀ ਹੜਾ ਆਪਣਾ ਪਾਣੀ, ਇਹ ਵਹੀਂ ਦਾ ਪਾਣੀ ਆ। ਇਹ ਪਿੱਛੋਂ ਜੋ ਬਿਲਾਕੋਟੀ ਵਾਲੀ ਵਹੀਂ ਆ, ਉਹ ਟੁੱਟ ਕੇ ਉਹਦਾ ਪਾਣੀ ਸਾਰਾ ਸਾਡੇ ਇੱਧਰ ਪਹੁੰ- ਪਹੁੰਚ ਰਿਹਾ ਵਾ। ਇਹ ਬਾਰਿਸ਼ ਦਾ ਪਾਣੀ ਨਹੀਂ ਆ ਜੀ।
ਤੇ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਕੋਈ?
ਹਲੇ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਸਾਡੇ ਕੋਲ ਐਮ- ਸਾਡੇ ਮੁਹੱਲੇ ਦੇ ਐਮਸੀ ਆਏ ਸੀ, ਉਹ ਐਮਸੀ ਸਾਹਿਬ ਨੇ ਆਣ ਕੇ ਸਾਡਾ ਕੁਝ ਵੇਖਿਆ, ਪੁਲਿਸ ਦੇ ਵਿੱਚ ਉਹਨਾਂ ਨੇ ਲਿਆ ਕੇ ਜੇਸੀਬੀ ਨਾਲ ਉਹ ਥੋੜਾ ਜਿਹਾ ਪਾਣੀ ਸ- ਅਹ ਸਾਫ਼ ਕਰਵਾਇਆ, ਪਰ ਜਿੱਥੋਂ ਵੇਖੀਏ ਵੀ ਪਾਣੀ ਦਾ ਲੈਵਲ ਵੱਧਦਾ ਜਾਂਦਾ ਵਾ, ਉਹਦੇ ਜੋ ਪੁਲੀ ਖੋਲਣ ਦੇ ਨਾਲ ਵੀ ਪਾਣੀ ਦਾ ਲੈਵਲ ਘਟਿਆ ਨਹੀਂ ਹਲੇ ਤੱਕ।
ਤੇ ਇਹ ਜਿਹੜੇ ਖੇਤ ਆ, ਇਹ ਇਹ ਕਿਹਦੇ ਖੇਤ ਆ ਇਹ?
ਇਹ ਜੱਟ ਜ਼ਿਮੀਂਦਾਰਾਂ ਦੇ ਖੇਤ ਵਾ। ਇਹ ਵੀ ਇਸ ਟਾਈਮ ਤੇ ਖਤਰੇ ਦੇ ਵਿੱਚ ਆਏ ਹੋਏ ਨੇ, ਇਹ ਵੀ ਡੁੱਬ ਰਹੇ ਆ। ਜੇ ਪਾਣੀ ਨਹੀਂ ਘਟਿਆ ਤੇ ਸਵੇਰ ਤੱਕ ਇਹ ਵੀ ਪੂਰੀ ਫਸਲ ਖਰਾਬ ਹੋ ਜਾਣੀ ਆ।